ਨਾਮ ਦੇ ਵੀ ਭਗਤ ਹੈ, ਹੈਗੇ ਵੀ ਭਗਤ। ਇਹਨਾਂ ਨੂੰ ਜਿਤਾਉਣਾ ਹੈ। ਝਾੜੂ ਦਾ ਚੋਣ ਨਿਸ਼ਾਨ ਹੈ, ਪੰਜਵੇਂ ਨੰਬਰ ਤੇ ਹੈ ਮਸ਼ੀਨ ਤੇ, ਪਰ ਆਉਣਾ ਪਹਿਲੇ ਨੰਬਰ ਤੇ ਹੈ। ਆਪਾਂ ਦੇਖੋ, ਇਹ ਸੀਟ ਦੇ ਜਿੱਤਣ ਨਾਲ ਕੋਈ ਸਰਕਾਰ ਨੂੰ ਕੋਈ ਫਰਕ ਨਹੀਂ ਪੈਣਾ, ਕੋਈ ਸਰਕਾਰ ਟੁੱਟਣੀ ਨਹੀਂ, ਕਿਸੇ ਦੀ ਸਰਕਾਰ ਬਣਨੀ ਨਹੀਂ, ਪਰ ਇਹ ਸੀਟ ਜਿੱਤਣ ਨਾਲ ਤੁਹਾਡਾ, ਦੁਕਾਨਦਾਰਾਂ ਦਾ, ਮਜ਼ਦੂਰਾਂ ਦਾ, ਗਰੀਬਾਂ ਦਾ ਸਰਕਾਰ 'ਚ ਹਿੱਸਾ ਪੈ ਜਾਊਗਾ। ਇੱਕ ਵਾਰੀ ਮਹਿੰਦਰ ਭਗਤ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾ ਦਿਓ, ਅਗਲੀਆਂ ਪੌੜੀਆਂ ਚੜਾਉਣਾ ਮੇਰਾ ਕੰਮ ਹੈ, ਇਹ ਮੈਂ ਤੁਹਾਨੂੰ ਫਿਰ ਆਪਣੇ ਕੰਮ ਕਰਾਇਓ। ਸੀਵਰੇਜ ਇਹ ਤੋਂ ਪਹਿਲਾਂ ਵਾਲਾ ਦੇਖੋ, ਇੱਕ ਭਾਈ ਮੈਨੂੰ ਬੋਲ ਲੈਣ ਦਿਓ, ਬੋਲ ਲੈਣ। ਮੈਨੂੰ ਪਤਾ ਤੁਹਾਡੇ ਜਜ਼ਬਾਤ ਨੇ, ਖੁਸ਼ੀ ਚੋਂ ਤੁਸੀਂ। ਵੀਰੋ, ਤੁਸੀਂ ਪਹਿਲਾਂ ਵੀ ਆਮ ਆਦਮੀ ਪਾਰਟੀ ਜਿਤਾਈ ਸੀ, ਪਰ ਬੰਦਾ ਬੇਈਮਾਨ ਨਿਕਲਿਆ ਆ, ਇੱਧਰ ਉੱਧਰ ਛਾਲਾਂ ਮਾਰਨ ਲੱਗ ਗਿਆ, ਮੈਨੂੰ ਇੱਥੋਂ ਪੈਸੇ ਬਣ ਜਾਣਗੇ ਮੈਨੂੰ। ਉਹ ਲੋਕ ਸੇਵਾ ਦਾ ਮੌਕਾ ਪਰਮਾਤਮਾ ਕਦੇ ਕਦੇ ਦਿੰਦਾ ਕਿਸੇ ਨੂੰ, ਉਹ ਤੋਂ ਸਾਂਭਿਆ ਨਹੀਂ ਗਿਆ। ਦੋ ਜਣੇ ਸੀ ਪਿਛਲੇ ਸਾਲ ਵੀ, ਮੈਂ ਬਹੁਤ ਮਿਹਨਤ ਕੀਤੀ, Jalandhar ਆਪਾਂ ਨੇ ਜਿਮਨੀ ਚੋਣ ਜਿੱਤੀ, ਉਹ ਬੰਦਾ ਵੀ ਤੇ ਇਹ ਬੰਦਾ ਵੀ, ਦੋਨੇ ਲਾਲਚੀ ਹੋ ਗਏ। ਹੁਣ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ। ਪਰਮਾਤਮਾ ਕਹਿੰਦਾ ਚਲੋ ਐਂ ਕਰਦੇ ਹਾਂ, ਫਿਰ ਦੋਨਾਂ ਨੂੰ ਵਿਹਲੇ ਕਰਦੇ ਹਾਂ। ਇੱਕ ਵਿਹਲਾ ਹੋ ਗਿਆ, ਦੂਜਾ ਤੇਰਾਂ ਤਰੀਕ ਨੂੰ ਹੋ ਜਾਊਗਾ। ਸਹੀ ਗੱਲ ਹੈ ਨਾ? ਸਹਿਮਤ ਹੋ? ਪੱਛਮੀ ਵਾਲਿਓ ਸਹਿਮਤ ਹੋ? ਮੈਂ ਤੁਹਾਡੇ ਨਾਲ ਹਾਂ, ਦਿਲੋਂ ਤੁਹਾਡੇ ਨਾਲ ਹਾਂ। ਵੀਰੋ, ਨਾ ਕਿਸੇ ਬੱਸ 'ਚ ਹਿੱਸਾ ਪਾਉਣਾ, ਨਾ ਕਿਸੇ ਢਾਬੇ 'ਚ ਹਿੱਸਾ ਪਾਉਣਾ, ਨਾ ਕਿਸੇ ਰੇਤੇ 'ਚ ਹਿੱਸਾ ਪਾਉਣਾ। ਹਿੱਸਾ ਪਾਉਣਾ ਤਾਂ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਹੋਰ ਕਿਤੇ ਹਿੱਸਾ ਪਾਉਣਾ। ਆਓ ਰਲ ਕੇ ਆਪਾਂ ਸਰਕਾਰ ਦੇ ਹਿੱਸੇਦਾਰ ਬਣੀਏ। Jalandhar ਵੈਸਟ ਦੇ ਵਿੱਚ ਆਓ। ਮੈਂ ਘਰ ਲੈ ਲਿਆ, ਕਿਰਾਏ ਤੇ ਘਰ ਲੈ ਲਿਆ ਮੈਂ। ਉਹ ਇਹ ਨਹੀਂ ਹੈਗਾ ਕਿ ਦਸ ਜੁਲਾਈ ਤੱਕ ਲੈ ਲਿਆ ਨਾ, ਉਹ ਤਾਂ ਲੰਬਾ ਚੱਲੂ। ਹਫ਼ਤੇ ਚੋਂ ਦੋ ਤੋਂ ਤਿੰਨ ਦਿਨ ਪੰਜਾਬ ਸਰਕਾਰ Jalandhar ਬੈਠਿਆ ਕਰੂ, ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਪੈਣੀ, ਉੱਥੇ ਕੰਮ ਹੋਊ। ਉਹ ਦੁਆਬੇ ਦਾ ਤੇ ਮਾਝੇ ਦਾ ਦਫ਼ਤਰ ਬਣ ਜਾਊਗਾ। ਮੈਨੂੰ ਬੜੀ ਖੁਸ਼ੀ ਹੈ ਕਿ Jalandhar ਦਾ ਵਸਨੀਕ ਬਣ ਗਿਆ ਮੈਂ। ਪਹਿਲੀ ਵਾਰ ਜ਼ਿੰਦਗੀ 'ਚ ਜਦੋਂ ਆਇਆ ਸੀ ਤਾਂ Jalandhar ਦੂਰਦਰਸ਼ਨ ਤੇ ਕਿਸੇ ਪ੍ਰੋਗਰਾਮ 'ਚ ਹਿੱਸਾ ਲੈਣ ਆਇਆ ਸੀ, ਉਹ 'ਚ ਵੀ ਹਿੱਸਾ ਮਿਲਿਆ ਨਹੀਂ। ਤੇ ਪਹਿਲੀ ਰਾਤ Jalandhar 'ਚ ਮੈਂ ਗੁਰੂ ਨਾਨਕ ਮਿਸ਼ਨ ਹਸਪਤਾਲ ਦੇ ਨਾਲ ਗੁਰਦੁਆਰਾ ਸਾਹਿਬ ਵੀ, ਮੈਂ ਗੁਰਦੁਆਰਾ ਸਾਹਿਬ 'ਚ ਰਾਤ ਕੱਟੀ ਸੀ ਪਹਿਲੀ Jalandhar 'ਚ। ਸੋ ਗੁਰੂ ਨਾਨਕ ਮਿਸ਼ਨ ਹਸਪਤਾਲ ਗੁਰਦੁਆਰਾ ਵੀ ਹੈ, ਹਸਪਤਾਲ ਵੀ ਹੈ। ਸੋ ਵੀਰੋ, ਕੀ ਪਤਾ ਸੀ ਕੁਦਰਤ ਨੇ ਏਡਾ ਵੱਡਾ ਮੌਕਾ ਬਾਅਦ 'ਚ ਦੇਣਾ ਹੈ ਕਿ Jalandhar ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦੇਣਾ।
ਬਹੁਤ ਬਹੁਤ ਧੰਨਵਾਦ। ਮਾਵਾਂ, ਭੈਣਾਂ, ਉਹ ਕੁੜੀਆਂ ਜਿਹੜੀਆਂ ਪੱਕੀਆਂ ਕੀਤੀਆਂ ਨੇ, ਰੁਲਦੀਆਂ ਫਿਰਦੀਆਂ ਸੀ, ਸਰਕਾਰਾਂ ਨੇ ਉਮਰਾਂ ਲੰਘਾਤੀਆਂ ਇਹਨਾਂ ਦੀਆਂ, ਇਹਨਾਂ ਨੂੰ ਪੱਕੇ ਵੀ ਕੀਤਾ, ਤਿੰਨ ਤਿੰਨ ਗੁਣਾ ਤਨਖਾਹਾਂ ਵੀ ਵਧਾਈਆਂ। ਆ ਫਿਰਦੀਆਂ ਅੱਜ ਭੈਣੇ।
ਹਾਂਜੀ, ਹਮੇਸ਼ਾ ਆਪਾਂ ਨਾ ਹਮੇਸ਼ਾ ਸਰਕਾਰਾਂ ਨਾਲ ਬੜਾ ਵਿਰੋਧ ਕੀਤਾ। ਕੈਪਟਨ ਵਾਰੀ, ਬਾਦਲ ਵਾਰੀ, ਤਿਹੱਤਰ ਸਾਲ ਸਰਕਾਰਾਂ ਵੇਖੀਆਂ ਅਸੀਂ। ਮੈਂ ਨਹਿਰ 'ਚ ਵੀ ਛਾਲ ਮਾਰੀ ਪੰਜ ਜੁਲਾਈ ਦੋ ਹਜ਼ਾਰ ਪੰਦਰਾਂ ਨੂੰ, ਜੇਲ੍ਹਾਂ ਵੀ ਕੱਟੀਆਂ ਬਾਦਲ ਦੇ ਟਾਈਮ, ਕੈਪਟਨ ਦੇ ਟਾਈਮ ਸੈਂਤੀ ਚੜੇ। ਉਸੇ ਦੌਰਾਨ ਸਾਡੇ ਧਰਨੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਆਉਂਦੇ ਆ। ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਸੀ, ਅਸੀਂ ਕੱਚੀਆਂ ਇੱਟਾਂ ਦੇਖੀਆਂ ਸੀ, ਕੱਚੇ ਘਰ ਦੇਖੇ ਸੀ, ਪਰ ਕੱਚੇ ਅਧਿਆਪਕ ਨਹੀਂ ਸੀ ਦੇਖੇ। ਅਸੀਂ ਬਹੁਤ ਰੋਏ। ਸਾਨੂੰ ਲੋਕਾਂ ਨੇ ਬੜਾ ਕਿਹਾ, ਤੁਸੀਂ ਬਦਲਾਅ ਚਾਹੁੰਦੇ, ਬਦਲਾਅ ਚਾਹੁੰਦੇ, ਆਮ ਪਾਰਟੀ ਦੇ ਨੁਮਾਇੰਦੇ ਸੱਦ ਲਏ। ਅਸੀਂ ਬਦਲਾਅ ਚਾਹੁੰਦੇ ਕਿਉਂਕਿ ਦੋ ਸਰਕਾਰਾਂ ਦਾ ਘਾੜ ਵੇਖਿਆ ਸੀ ਅਸੀਂ। ਉਸ ਤੋਂ ਬਾਅਦ ਘਰ ਘਰ ਗਏ, ਅਸੀਂ ਕਿਹਾ ਦੋ ਸਰਕਾਰਾਂ ਨੇ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਨਹੀਂ ਦਿੱਤੀਆਂ, ਨਸ਼ਿਆਂ 'ਚ ਪੈ ਗਏ, ਕੁੜੀਆਂ ਵੀ ਨਸ਼ਿਆਂ 'ਚ ਪੈ ਗਈਆਂ। ਪਰ ਮਾਨ ਸਾਹਿਬ ਨੇ ਆਉਂਦੇ ਜ਼ਿਮਨੀ ਚੋਣਾਂ ਦੌਰਾਨ ਗਿਆਰਾਂ ਮੀਟਿੰਗਾਂ ਕੀਤੀਆਂ ਮੇਰੇ ਨਾਲ। ਉਹ ਗਿਆਰਾਂ ਮੀਟਿੰਗਾਂ ਉਹ ਗਿਆਰਾਂ ਉਹ ਗਿਆਰਾਂ ਮੀਟਿੰਗਾਂ ਦੇ ਵਿੱਚ ਸੀਐਮ ਸਾਹਿਬ ਨੇ ਸਾਡੀਆਂ ਤਨਖਾਹਾਂ ਤਿੰਨ ਗੁਣਾ ਵਧਾਈਆਂ ਤੇ ਕਹਿੰਦੇ ਬਾਕੀ ਸਾਰੇ ਫੰਡ ਤੁਹਾਨੂੰ ਬਹੁਤ ਜਲਦੀ ਦੇਵਾਂਗੇ। ਇਸ ਕਰਕੇ ਪਹਿਲੀ ਸਰਕਾਰ ਨੂੰ ਅਸੀਂ ਜਿੰਦਾਬਾਦ ਕਿਹਾ ਕਿ ਮਾਨ ਸਾਹਿਬ ਜਿੰਦਾਬਾਦ ਹੈ, ਜਿੰਦਾਬਾਦ ਰਹਿਣਗੇ।
Thank you ਭੈਣੇ, thank you ਭੈਣੇ। ਸੋ ਵੀਰੋ, ਨੌਕਰੀਆਂ ਮਿਲ ਗਈਆਂ, ਲੋਕਾਂ ਦੇ ਘਰਾਂ ਦੇ ਚੁੱਲ੍ਹੇ ਬਲਣ, ਇਹਨਾਂ ਨੂੰ ਪਤਾ ਹੀ ਨਹੀਂ ਸੀ। ਇਹ ਆਪਣੇ ਪੁੱਤ ਭਤੀਜੇ ਦੇ ਸਾਲੇ ਜੀਜਿਆਂ 'ਚ ਹੀ ਰਹੇ, ਲੋਕਾਂ ਨੇ ਤਾਂ ਖਾਲੀ ਨਹੀਂ ਕੀਤਾ ਕਦੇ। ਸੋ ਵੀਰੋ, ਤੁਸੀਂ ਨਾਲ ਹੋ ਤਾਂ ਮੈਨੂੰ ਹੌਸਲਾ ਆ। ਫਿਰ ਤਾਂ ਮੈਂ ਸਾਢੇ ਅੱਠ ਵਜੇ ਕਹਿੰਦੇ ਮੁੱਖ ਮੰਤਰੀ ਐ ਗਲੀਆਂ 'ਚ ਜਾ ਨਹੀਂ ਸਕਦਾ, ਕਿਉਂ ਨਹੀਂ ਜਾ ਸਕਦਾ? ਤੇ ਮੁੱਖ ਮੰਤਰੀ ਗਲੀਆਂ ਤੋਂ ਨਿਕਲਿਆ ਤਾਂ ਗਲੀਆਂ 'ਚ ਵਾਪਸ ਨਹੀਂ ਜਾ ਸਕਦਾ। ਸੋ ਇਸ ਕਰਕੇ ਤੁਸੀਂ ਇਸ ਵਾਰ ਸਾਥ ਦਿਓ, ਝਾੜੂ ਨੂੰ ਜਿਤਾਓ। ਉਹ ਬਾਕੀ ਤਾਂ ਯਾਰ ਉਹਦਾ ਤੀਜੇ ਚੌਥੇ ਨੰਬਰ ਵਾਸਤੇ ਲੜਾਈ ਲੜ ਰਹੇ ਆ, ਉਹਨਾਂ ਨੂੰ ਕੋਈ ਨਹੀਂ ਪਤਾ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭੈਣ ਬੀਬੀ ਸੁਰਜੀਤ ਕੌਰ, ਇੱਕ ਇੱਕ ਕੁਰਬਾਨੀਆਂ ਵਾਲਾ ਪਰਿਵਾਰ ਜਥੇਦਾਰ ਪ੍ਰੀਤਮ ਸਿੰਘ ਜੀ ਦਾ, ਜਿਨ੍ਹਾਂ ਨੇ ਬਾਦਲ ਸਾਹਿਬ ਨਾਲ ਜੇਲ੍ਹਾਂ ਕੱਟੀਆਂ, ਉਹਨਾਂ ਨੂੰ ਟਿਕਟ ਦੇਤੀ, ਬਾਅਦ ਚ ਕਹਿੰਦੇ ਸਾਡੇ ਉਮੀਦਵਾਰ ਹੀ ਹੈ ਨਹੀਂ। ਉਹ ਵੀ ਅੱਜ ਆਪਣੇ ਚ ਆ ਗਏ। ਮੈਂ ਕਿਹਾ ਭੈਣੇ ਆ ਜਾਓ, ਇੱਜ਼ਤ ਮਾਣ ਮਿਲੂਗਾ। ਦੇ ਦਿਓ, ਦੇ ਦਿਓ, ਦੇ ਦਿਓ। ਫੋਨ ਨੰਬਰ, ਫੋਨ ਤੇ ਫੋਨ ਆ ਜਾਊਗਾ ਭੈਣੇ, ਤੁਹਾਡੇ ਫੋਨ ਨੰਬਰ ਤੇ ਫੋਨ ਆ ਜਾਊਗਾ, ਫਿਰ ਆਪਾਂ ਬਹਿ ਕੇ ਗੱਲ ਕਰ ਲਾਂਗੇ, ਠੀਕ ਹੈ ਨਾ? ਕੋਈ ਗੱਲ ਹੀ ਨਹੀਂ, ਖਜ਼ਾਨੇ ਦਾ ਮੂੰਹ ਤੁਹਾਡੇ ਕੋਲ ਖੁੱਲਿਆ ਹੋਇਆ ਹੈ। ਮੈਂ ਤਾਂ ਕਿਸੇ ਚੀਜ਼ ਹਿੱਸਾ ਪਾਉਣਾ ਨਹੀਂ, ਤੁਹਾਡੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ। ਜਿੰਦਾਬਾਦ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਦੋਨੇ ਹੱਥ ਉੱਪਰ ਚੱਕ ਕੇ ਇੱਕ ਵਾਰੀ ਮੈਨੂੰ ਤਸੱਲੀ ਜੀ ਦਿਲਾ ਲਓ ਕਿ Jalandhar ਵਾਲਿਓ ਕਰਤਾ ਕੰਮ ਦਸ ਤਰੀਕ ਨੂੰ। ਇਨਕਲਾਬ, ਇਨਕਲਾਬ, ਭਾਰਤ ਮਾਤਾ ਕੀ ਵੰਦੇ। ਇੱਕ ਬਹੁਤ ਹੀ ਦੁਖਦਾਈ ਖਬਰ ਮਿਲੀ ਹੈ ਮੈਨੂੰ। ਯੂਪੀ ਦੇ ਵਿੱਚ ਹਾਥਰਸ ਇੱਕ ਜਗ੍ਹਾ ਹੈ, ਉੱਥੇ ਇੱਕ ਸਤਸੰਗ ਦੇ ਦੌਰਾਨ ਭਗਦੜ ਮਚ ਗਈ, ਸੌ ਤੋਂ ਵੱਧ ਬੰਦੇ ਦੀ ਮੌਤ ਹੋ ਗਈ। ਆਪਾਂ ਅੱਧੇ ਮਿੰਟ ਵਾਸਤੇ ਉਹਨਾਂ ਦੇ ਆਤਮਿਕ ਸ਼ਾਂਤੀ ਵਾਸਤੇ ਮੌਨ ਰੱਖੀਏ। ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਮਾਨਵਤਾ ਦੇ ਹੱਕ 'ਚ ਜਿਹੜਾ ਉਹ ਇਹ ਰੱਖੀਏ। ਅੱਧੇ ਮਿੰਟ ਵਾਸਤੇ ਮੌਨ। ਵਾਹਿਗੁਰੂ ਵਾਹਿਗੁਰੂ। ਪ੍ਰਮਾਤਮਾ ਇਸ ਨੂੰ ਬਖਸ਼ੇ, ਰੂਹਾਂ ਵਿਛੜ ਗਈਆਂ ਜਿਹੜੀਆਂ, ਉਹਨਾਂ ਨੂੰ ਸ਼ਾਂਤੀ ਬਖਸ਼ੇ। ਇੱਕ ਮਿੰਟ ਲਈ ਮੈਂ ਮਹਿੰਦਰ ਭਗਤ ਜੀ ਨੂੰ ਕਹੂੰਗਾ, ਤੁਹਾਡਾ ਧੰਨਵਾਦ ਵੀ ਕਰਨਗੇ, ਸਵਾਗਤ ਵੀ ਕਰਨਗੇ।
ਪੰਜਾਬ ਦੀ ਜਨਤਾ ਦੇ ਹਰਮਨ ਪਿਆਰੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਅੱਜ ਤੁਹਾਡੇ ਆਏ ਹੋਏ ਸਾਰੇ ਸਾਥੀਆਂ ਦਾ, ਤੁਹਾਡਾ ਇਤਨਾ ਵੱਡਾ ਇਕੱਠ ਇਸ ਗੱਲ ਦਾ ਸਬੂਤ ਹੈ ਕਿ ਤੁਸੀਂ ਆਪਣੇ ਮਹਿਬੂਬ ਨੇਤਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਕਿੰਨਾ ਪਿਆਰ ਕਰਦੇ ਹੋ। ਇਤਨਾ ਵੱਡਾ ਜਨ ਸਮੂਹ ਇਸ ਗੱਲ ਦਾ ਸਬੂਤ ਹੈ ਕਿ ਤੁਸੀਂ ਮਾਨ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਐਕਸੈਪਟ ਕਰਦੇ ਹੋ ਔਰ ਮਾਨ ਸਾਹਿਬ ਨਾਲ ਪਿਆਰ ਕਰਦੇ ਹੋ। ਮੈਂ ਤੁਹਾਨੂੰ ਦਿਲਾਂ ਦੀਆਂ ਗਹਿਰਾਈਆਂ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਨਾਲ ਅਪੀਲ ਕਰਦਾ ਹਾਂ, ਦਸ ਤਰੀਕ ਨੂੰ ਤੁਸੀਂ ਇੱਕ ਇੱਕ ਵੋਟ ਝਾੜੂ ਦੇ ਨਿਸ਼ਾਨ ਦਾ ਬਟਨ ਦਬਾ ਕੇ ਪਾਉਣਾ ਹੈ ਔਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਇਤਿਹਾਸਕ ਜਿੱਤ ਦਿਵਾਉਣੀ ਹੈ। ਮੈਂ ਤੁਹਾਨੂੰ ਵਾਅਦਾ ਕਰਦਾ ਕਿ ਮੈਂ ਤੁਹਾਡੀ ਲਗਾਤਾਰ ਸੇਵਾ ਪਹਿਲੇ ਵੀ ਕਰਦਾ ਆਇਆ ਹਾਂ, ਅੱਗੋਂ ਵੀ ਕਰਦਾ ਰਹਾਂਗਾ। ਬਹੁਤ ਬਹੁਤ ਧੰਨਵਾਦ।